ਡੇਰਾ 108 ਸੰਤ ਗੋਬਿੰਦ ਦਾਸ ਜੀ, ਮਹੱਲਾ ਗੋਬਿੰਦਪੁਰਾ ਫਗਵਾੜਾ ਵਿਖੇ ਸੰਤ ਗੋਬਿੰਦ ਦਾਸ ਜੀ ਦੀ ਸਾਲਾਨਾ ਬਰਸੀ ਡੇਰੇ ਦੇ ਮੁੱਖ ਸੇਵਾਦਾਰ ਸੰਤ ਦੇਸਰਾਜ ਜੀ ਦੀ ਅਗਵਾਈ ਹੇਠ ਸਮੂਹ ਸੰਗਤਾਂ ਵੱਲੋਂ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਈ ਗਈ। ਇਸ ਦੌਰਾਨ 53 ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਡੇਰਿਆਂ ਤੋਂ ਆਏ ਸੰਤਾਂ ਮਹਾਂਪੁਰਸ਼ਾਂ, ਜਿਨ੍ਹਾਂ ਵਿੱਚ ਸੰਤ ਨਿਰਮਲ ਦਾਸ ਜੀ, ਸੰਤ ਜਸਵਿੰਦਰ ਸਿੰਘ, ਸੰਤ ਮਹਿੰਦਰਪਾਲ ਪੰਡਵਾ, ਸੰਤ ਕੁਲਵੰਤ ਰਾਮ ਭਰੋਮਿਆਰਾ ਅਤੇ ਸੰਤ ਮੇਜਰ ਦਾਸ ਤੋਂ ਇਲਾਵਾ ਹੋਰਨਾਂ ਸੰਤਾਂ ਮਹਾਂਪੁਰਸ਼ਾਂ ਨੇ ਆਈਆਂ ਸੰਗਤਾਂ ਨੂੰ ਪ੍ਰਵਚਨਾਂ ਰਾਹੀਂ ਗੁਰੂ ਮਹਾਰਾਜ ਜੀ ਦੇ ਲੜ ਲੱਗਣ ਦਾ ਸੰਦੇਸ਼ ਦਿੱਤਾ।
ਮਹਾਨ ਮਹਾਪੁਰਸ਼, ਮਹਾਨ ਆਤਮਾ, ਮਹਾਨ ਤਿਆਗੀ, ਤਤਬੇਤੇ, ਤਪਸਵੀ ਮਹਾਂਪੁਰਸ਼, ਜਿਨ੍ਹਾਂ ਨੇ ਸਾਰਾ ਹੀ ਜੀਵਨ ਘੋਰ ਤਪ ਕੀਤਾ, ਉਹ ਕੀ ਕਰਕੇ ਗਏ ਹੈ, ਦੱਸ ਕੇ ਉਹਨਾਂ ਦਾ ਕੀ ਉਪਦੇਸ਼ ਹੈ, ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਕਿਉਂ ਆਏ ਹੈ ਇਨਸਾਨ ਦਾ, ਉਹਨਾਂ ਨੇ ਸਮਝਾਇਆ ਕਿ why do we the human comes on the death earth। ਇਸ ਨਾਸ਼ਵਾਨ ਧਰਤੀ ਦੇ ਉੱਤੇ ਇਨਸਾਨ ਕੀ ਕਰਨ ਵਾਸਤੇ ਆਉਂਦਾ? ਬਾਕੀ ਵੀ ਜੂਨਾਂ ਆਈ ਜਾਂਦੀਆਂ, ਇਨਸਾਨ ਨੂੰ ਕਿਉਂ ਬੜੋਤਰੀ ਦਿੱਤੀ ਹੈ? 84 ਲੱਖ ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਮਾਨਸ ਨੂੰ ਕਿਹੜੀ ਗੱਲ ਦੀ ਵਡਿਆਈ ਦਿੱਤੀ ਹੈ? ਤਾਂ ਉਸ ਕਰਕੇ ਉਹ ਕਹਿੰਦੇ ਕਿ ਭੂਲ ਗਇਓ ਅਗਿਆਨ ਤੇ ਆਪਣੋ ਆਤਮ ਰੂਪ, ਤਾਹੀ ਕੋ ਫਿਰ ਜਾਣਬੋ ਗਿਆਨ ਕਹਿਤ ਕਬੀ ਭੂਪ। ਆਪਣੇ ਆਤਮਾ ਦਾ ਸਰੂਪ ਜਿਹੜਾ ਭੁੱਲ ਜਾਂਦਾ ਹੈ ਇਨਸਾਨ, ਮਾਇਆ ਦਾ ਲੇਪ ਸ਼ੇਪ ਹੀ ਇਦਾਂ ਦਾ ਹੈ ਦੁਨੀਆ ਦਾ, ਤਾਂ ਉਸ ਆਪਣੇ ਸਰੂਪ ਨੂੰ ਜਾਣਨ ਦੇ ਵਾਸਤੇ ਨੇਹ ਫਲੰ ਤਸਯ ਅਜਨਮਸਯ ਯਾਵਤ ਬ੍ਰਹਮ ਨ ਵਿੰਦਤੇ।
ਸਮਾਗਮ ਦੌਰਾਨ ਅਕਾਲੀ ਦਲ ਦੇ ਫਿਲੌਰ ਤੋਂ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ, ਰਣਜੀਤ ਸਿੰਘ ਖੁਰਾਨਾ, ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼, ਸਰਦਾਰ ਜੋਗਿੰਦਰ ਸਿੰਘ ਮਾਨ, ਦਵਿੰਦਰ ਕੁਲਥਮ ਤੋਂ ਇਲਾਵਾ ਹੋਰਨਾਂ ਉੱਚ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸਮਾਗਮ ਮੌਕੇ ਸੰਤ ਬਾਬਾ ਦੇਸਰਾਜ ਜੀ ਵੱਲੋਂ ਆਏ ਹੋਏ ਮਹਿਮਾਨਾਂ, ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕਰਾਉਣ ਵਾਲੀਆਂ ਸੰਗਤਾਂ, ਪਿੰਡ ਖੇੜਾ ਦੀ ਛਿੰਝ ਕਮੇਟੀ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸਮਾਗਮ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਡੇਰੇ ਵਿਖੇ ਪਹੁੰਚ ਕੇ ਮੱਥਾ ਟੇਕਿਆ। ਸੰਗਤਾਂ ਵਿੱਚ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ।
ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।